ਪ੍ਰੋਬਲਮ, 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 ਕਿਉਂਕਿ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ YouTube ਨੇ ਆਪਣੇ ਨਵੇਂ ਨਿਯਮ ਲਾਗੂ ਕਰਨ ਦਾ ਐਲਾਨ ਕੀਤਾ ਆ। ਸੋ ਇਹ ਬਹੁਤ ਸਾਰੇ YouTube ਕ੍ਰੀਏਟਰਾਂ ਦੇ ਲਈ ਚਿੰਤਾ ਦਾ ਕਾਰਨ ਬਣੇ ਹੋਏ ਆ। ਪਰ ਜੇ ਤੁਸੀਂ ਇਹ ਵੀਡੀਓ ਵੇਖ ਰਹੇ ਹੋ ਤਾਂ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ, ਕਿਉਂਕਿ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਿੰਪਲ ਵਰਡਸ ਵਿੱਚ ਉਹਨਾਂ ਸਾਰੀਆਂ ਪ੍ਰੋਬਲਮਸ ਦਾ ਸੋਲੂਸ਼ਨ ਦੇਵਾਂਗਾ ਤੇ ਤੁਹਾਨੂੰ ਦੱਸਾਂਗਾ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਸੇਫ ਰੱਖ ਸਕਦੇ ਹੋ ਤੇ YouTube ਉੱਤੇ ਹੋਰ ਜ਼ਿਆਦਾ ਗਰੋ ਕਰ ਸਕਦੇ ਹੋ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤਾਂ ਕਿ ਕੋਈ ਪੁਆਇੰਟ ਰਹਿ ਨਾ ਜਾਵੇ। ਸੋ ਤੁਸੀਂ ਵੇਖ ਰਹੇ ਹੋ Rajinder Kumar Vlogs ਤੇ ਮੈਂ ਹਾਂ ਤੁਹਾਡਾ ਦੋਸਤ ਰਜਿੰਦਰ, ਤੇ ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਜਾਣ ਲੈਂਦੇ ਹਾਂ ਕਿ YouTube ਕਿਹੜੇ ਚੈਨਲਾਂ ਦੀ ਮੋਨੇਟਾਈਜੇਸ਼ਨ ਕੈਂਸਲ ਕਰੇਗਾ ਜਾਂ ਫਿਰ ਕਿਹੜੇ ਚੈਨਲ ਆ ਜਿਹੜੇ ਮੋਨੇਟਾਈਜ਼ ਨਹੀਂ ਹੋਣਗੇ। ਉਹਨਾਂ ਵਿੱਚੋਂ ਸਭ ਤੋਂ ਪਹਿਲਾਂ ਤਾਂ ਇਹੋ ਜਿਹੇ ਚੈਨਲ ਆਉਂਦੇ ਆ ਜਿਹੜੇ ਰਿਪੀਟੇਟਿਵ ਕੰਟੈਂਟ ਬਣਾਉਂਦੇ ਆ, ਜਿੱਦਾਂ ਕਿ ਉਹ ਵਾਲੇ ਚੈਨਲ ਜਿਨ੍ਹਾਂ ਉੱਤੇ ਸੇਮ ਕੰਟੈਂਟ ਦੀਆਂ ਵੀਡੀਓਜ਼ ਅਪਲੋਡ ਹੁੰਦੀਆਂ, ਨਾ ਕੋਈ ਬੈਕਗ੍ਰਾਉਂਡ ਚੇਂਜ, ਨਾ ਕੋਈ ਸਕ੍ਰਿਪਟ ਚੇਂਜ, ਬਲਕਿ ਇੱਕੋ ਹੀ ਵੀਡੀਓਜ਼ ਵਾਰ-ਵਾਰ ਅਪਲੋਡ ਕਰਦੇ ਆ। ਇੱਦਾਂ ਦੇ ਚੈਨਲ ਮੋਨੇਟਾਈਜ਼ ਨਹੀਂ ਹੋਣਗੇ। YouTube ਉਹਨਾਂ ਵੀਡੀਓਜ਼ ਨੂੰ ਬਿਲਕੁਲ ਵੀ ਮੋਨੇਟਾਈਜ਼ ਨਹੀਂ ਕਰੇਗਾ ਜਿਹੜੀਆਂ ਬਿਲਕੁਲ ਸੇਮ ਨੇ ਦੇਖਣ ਵਿੱਚ, ਜਿਨ੍ਹਾਂ ਨੂੰ ਬਾਰ-ਬਾਰ ਅਪਲੋਡ ਕੀਤਾ ਜਾਂਦਾ ਬਿਨਾਂ ਕੋਈ ਨਵੀਂ ਜਾਣਕਾਰੀ ਦੇ, ਜਿੱਦਾਂ ਕਿ ਸੇਮ ਬੈਕਗ੍ਰਾਉਂਡ ਜਾਂ ਸੇਮ ਸਕ੍ਰਿਪਟ ਨਾਲ ਬਣਾਈਆਂ ਹੋਈਆਂ ਵੀਡੀਓਜ਼। ਜੇਕਰ ਤੁਸੀਂ ਕਿਸੇ ਹੋਰ ਯੂਟਿਊਬਰ ਦੀ ਵੀਡੀਓ ਉਠਾ ਕੇ ਉਹਦੇ ਕਲਿੱਪ ਬਣਾ ਕੇ ਆਪਣੇ ਚੈਨਲ ਉੱਤੇ ਅਪਲੋਡ ਕਰਦੇ ਹੋ ਜਾਂ ਫਿਰ ਸਟਾਕ ਇਮੇਜਿਸ ਨੂੰ ਯੂਜ਼ ਕਰਦੇ ਹੋ ਜ਼ਿਆਦਾ ਆਪਣੀ ਵੀਡੀਓਜ਼ ਦੇ ਵਿੱਚ ਬਿਨਾਂ ਟਰਾਂਸਫਾਰਮ ਕੀਤੇ, ਤਾਂ ਵੀ ਤੁਹਾਡੀ ਵੀਡੀਓਜ਼ ਡੀਮੋਨੇਟਾਈਜ਼ ਹੋ ਸਕਦੀਆਂ। ਥੰਬਨੇਲ ਵਿੱਚ ਵਿਊਅਰਸ ਨੂੰ ਮਿਸਲੀਡ ਕਰਨਾ ਜਾਂ ਕਲਿੱਕਬੇਟ ਥੰਬਨੇਲ ਬਣਾਉਣਾ, ਇਹ ਵੀ ਨਿਯਮਾਂ ਦੇ ਖਿਲਾਫ ਆ। ਇਸ ਤਰ੍ਹਾਂ ਕਰਨ ਨਾਲ ਵੀ ਤੁਹਾਡਾ ਚੈਨਲ ਡੀਮੋਨੇਟਾਈਜ਼ ਹੋ ਸਕਦਾ। ਕਾਪੀਰਾਈਟ ਤੇ ਫੇਅਰ ਯੂਜ਼ ਦੀਆਂ ਵੀ ਨਵੀਆਂ ਗਾਈਡਲਾਈਨਸ ਆਈਆਂ ਨੇ, ਕਿਉਂਕਿ ਹੁਣ YouTube A I the help ਦੇ ਨਾਲ ਤੁਰੰਤ ਜੋ ਕਾਪੀਰਾਈਟ ਉਹਨੂੰ ਡਿਟੈਕਟ ਕਰੇਗਾ। ਜੇਕਰ ਤੁਹਾਡਾ ਕੋਈ ਚੈਨਲ ਜੋ ਲੰਬੇ ਸਮੇਂ ਤੋਂ ਇਨਐਕਟਿਵ ਪਿਆ ਆ, ਜਿਹਦੇ ਉੱਤੇ ਤੁਸੀਂ ਕਾਫੀ ਟਾਈਮ ਤੋਂ ਕੋਈ ਵੀਡੀਓਜ਼ ਅਪਲੋਡ ਨਹੀਂ ਕੀਤੀਆਂ, ਸੋ ਹੁਣ ਉਹ ਵੀ ਬੰਦ ਹੋ ਸਕਦਾ ਆ। ਸੋ ਇਹ ਸੀ YouTube ਦੀਆਂ ਨਿਊ ਗਾਈਡਲਾਈਨਸ ਜੋ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੀਆਂ। ਸੋ ਹੁਣ ਇਹਨਾਂ ਦੇ ਸੋਲਿਊਸ਼ਨ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਰਿਪੀਟੇਟਿਵ ਕੰਟੈਂਟ ਦੀ। ਸੋ ਰਿਪੀਟੇਟਿਵ ਕੰਟੈਂਟ ਤੋਂ ਬਚਣ ਲਈ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਜੋ ਵੀਡੀਓਜ਼ ਬਣਾਉਂਦੇ ਹੋ ਉਹਨਾਂ ਵਿੱਚ ਨਿਊ ਐਂਗਲ ਲੈ ਕੇ ਆ ਸਕਦੇ ਹੋ, ਕੁਛ ਨਾ ਕੁਛ ਨਿਊ ਕਰ ਸਕਦੇ ਹੋ। ਜੇ ਤੁਹਾਡੀ ਵੀਡੀਓ ਦਾ ਟੌਪਿਕ ਸੇਮ ਆ ਸਾਰੀਆਂ, ਤੁਸੀਂ ਇੱਕ ਟੌਪਿਕ ਤੇ ਬਣਾਉਂਦੇ ਹੋ, ਤਾਂ ਕੁਛ ਨਿਊ ਐਗਜ਼ਾਮਪਲਸ ਐਡ ਕਰ ਸਕਦੇ ਹੋ ਵਿੱਚ, ਵੋਇਸ ਓਵਰ ਕੁਛ ਨਿਊ ਕਰ ਸਕਦੇ ਹੋ, ਕੁਛ ਨਾ ਕੁਛ ਨਵਾਂ ਕਰ ਸਕਦੇ ਹੋ ਉਹਦੇ ਵਿੱਚ, ਨਵੇਂ ਵਿਜ਼ੂਅਲਸ ਤੁਸੀਂ ਐਡ ਕਰ ਸਕਦੇ ਹੋ ਆਪਣੀਆਂ ਵੀਡੀਓਜ਼ ਦੇ ਵਿੱਚ। ਜੋ ਤੁਸੀਂ ਕੰਟੈਂਟ ਬਣਾ ਰਹੇ ਹੋ ਉਹਦੇ ਵਿੱਚ ਸਲਾਈਡਸ ਦਾ ਘੱਟ ਯੂਜ਼ ਕਰੋ, ਆਪਣਾ ਜੋ ਵਿਜ਼ੂਅਲਸ ਤੁਸੀਂ ਆਪਣੇ ਆਪਣੀ ਵੈਲਿਊ ਜੋ ਤੁਹਾਡੀ ਉਹ ਜ਼ਿਆਦਾ ਦਿਓ ਉਹਦੇ ਵਿੱਚ। ਜਿੱਦਾਂ ਤੁਸੀਂ ਆਪਣਾ ਫੇਸ ਦਿਖਾ ਕੇ ਵੀ ਬਣਾ ਸਕਦੇ ਹੋ ਵੀਡੀਓਜ਼, ਤੁਸੀਂ ਲਾਈਵ ਇੰਟਰੈਕਸ਼ਨ ਵਾਲੀਆਂ ਵੀਡੀਓਜ਼ ਵੀ ਬਣਾ ਸਕਦੇ ਹੋ, ਜਿੱਦਾਂ ਆ ਮੈਂ ਬਣਾ ਰਿਹਾ ਹਾਂ। ਇਸ ਤਰ੍ਹਾਂ ਵੀ ਤੁਸੀਂ ਸੇਮ ਫੇਸ ਟੂ ਫੇਸ ਕੈਮਰੇ ਦੇ ਸਾਹਮਣੇ ਬੈਠ ਕੇ ਵੀ ਵੀਡੀਓਜ਼ ਬਣਾ ਸਕਦੇ ਹੋ। ਰੀਯੂਜ਼ ਕੰਟੈਂਟ ਤੋਂ ਤੁਸੀਂ ਕਿਵੇਂ ਬਚਣਾ, ਉਹਦੇ ਲਈ ਤੁਸੀਂ ਜੋ ਆਪਣੇ ਸਟਾਕ ਇਮੇਜਿਸ ਯੂਜ਼ ਕਰ ਰਹੇ ਹੋ ਉਹਨਾਂ ਨੂੰ ਥੋੜ੍ਹਾ ਜਿਹਾ ਟਰਾਂਸਫਾਰਮ ਕਰ ਸਕਦੇ ਹੋ, ਉਹਨਾਂ ਵਿੱਚ ਉਹਨਾਂ ਨੂੰ ਐਡਿਟ ਕਰਕੇ ਥੋੜ੍ਹਾ ਜਿਹਾ ਯੂਜ਼ ਕਰੋ। ਤੁਸੀਂ ਜੇ ਕੈਮਰਾ ਸ਼ਾਈ ਹੋ, ਤੁਸੀਂ ਕੈਮਰੇ ਦੇ ਸਾਹਮਣੇ ਨਹੀਂ ਆ ਸਕਦੇ, ਤਾਂ ਤੁਸੀਂ ਆਪਣੀ ਆਵਾਜ਼ ਨੂੰ ਐਡ ਕਰ ਸਕਦੇ ਹੋ, ਆਪਣੀ ਵੋਇਸ ਓਵਰ ਕਰੋ, ਸਟਾਕ ਇਮੇਜ ਨੂੰ ਥੋੜ੍ਹਾ ਜਿਹਾ ਐਡਿਟ ਕਰਕੇ ਯੂਜ਼ ਕਰਕੇ ਉਹਦੇ ਪਿੱਛੇ ਆਪਣੀ ਆਵਾਜ਼ ਦਿਓ, ਤੁਸੀਂ ਆਪਣੀ ਆਵਾਜ਼ ਵਿੱਚ ਵੀਡੀਓਜ਼ ਬਣਾਓ। ਜੇ ਤੁਸੀਂ ਆਪਣੀ ਵੀਡੀਓਜ਼ ਵਿੱਚ ਓਵਰਲੇ ਟੈਕਸਟ ਯੂਜ਼ ਕਰਦੇ ਹੋ, ਐਨੀਮੇਸ਼ਨ ਬਣਾਉਂਦੇ ਹੋ, ਤਾਂ ਉਹਦੇ ਵਿੱਚ ਆਪਣੀ ਵੋਇਸ ਦੇ ਲਈ ਤੁਸੀਂ ਆਪਣਾ ਵੋਇਸ ਓਵਰ ਕਰੋ, ਐਕਸਪਲੇਨ ਕਰੋ, ਕਿਉਂਕਿ ਸਿਰਫ ਐਡੀਟਿੰਗ ਨੂੰ ਜੋ YouTube ਆ ਉਹ ਮੋਨੀਟਾਈਜ਼ ਨਹੀਂ ਕਰਦਾ। ਇਸ ਲਈ ਕੁਛ ਨਾ ਕੁਛ ਆਪਣਾ ਤੁਸੀਂ ਵਿੱਚ ਐਡ ਕਰੋ, ਆਵਾਜ਼ ਐਡ ਕਰ ਸਕਦੇ ਹੋ ਜਾਂ ਫੇਸ ਦਿਖਾ ਸਕਦੇ ਹੋ, ਫੇਸ ਐਡ ਕਰ ਸਕਦੇ ਹੋ। ਬਾਕੀ ਜੇ ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਸਟਾਕ ਇਮੇਜਿਸ ਹੋ ਗਈਆਂ ਜਾਂ ਸਟਾਕ ਵੀਡੀਓਜ਼ ਯੂਜ਼ ਕਰਦੇ ਹੋ, ਤਾਂ ਉਹਨਾਂ ਨੂੰ ਸਿਰਫ ਤੁਸੀਂ ਸਪੋਰਟਿਵ ਰੱਖਣਾ ਆ, as a main video use ਨਹੀਂ ਕਰਨਾ। ਥੰਬਨੇਲ ਨਾਲ ਰਿਲੇਟਡ ਜਿਹੜੇ ਰੂਲਸ ਨੇ, ਉਹਨਾਂ ਨੂੰ ਤੁਸੀਂ ਇੱਦਾਂ ਕਰ ਸਕਦੇ ਹੋ ਵੀ ਜੋ ਤੁਸੀਂ ਆਪਣੀ ਵੀਡੀਓ ਵਿੱਚ ਦਿਖਾ ਰਹੇ ਹੋ, ਤੁਸੀਂ ਉਹੀ ਆਪਣੇ ਥੰਬਨੇਲ ਵਿੱਚ ਐਡ ਕਰ ਸਕਦੇ ਹੋ। ਕੁਝ ਵੀ ਕਲਿੱਕ ਬੇਟ ਥੰਬਨੇਲ ਨਾ ਬਣਾਓ। ਥੰਬਨੇਲ ਵਿੱਚ ਜਿਹੜਾ ਤੁਸੀਂ ਟੈਕਸਟ ਲਿਖਣਾ, ਉਹਨੂੰ ਸ਼ਾਰਟ ਤੇ ਆਈ ਕੈਚਿੰਗ ਕਲਰਸ ਦੇ ਵਿੱਚ ਬਣਾਓ। ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਕਿ YouTube video ਦਾ ਥੰਬਨੇਲ ਕਿਵੇਂ ਬਣਾਈਏ, ਤਾਂ ਉਹਦੇ ਬਾਰੇ ਮੈਂ ਇੱਕ ਡਿਟੇਲ ਵਿੱਚ ਵੀਡੀਓ ਬਣਾ ਚੁੱਕਾ ਹਾਂ, ਉਹ ਤੁਸੀਂ ਉੱਪਰ I card ਵਿੱਚ ਜਾ ਕੇ ਦੇਖ ਸਕਦੇ ਹੋ। ਥੰਬਨੇਲ ਵਿੱਚ ਮਿਸਲੀਡਿੰਗ ਵਿਜ਼ੂਅਲਸ ਜਾਂ ਫਿਰ ਕੁਝ ਫੇਕ ਸਕਰੀਨਸ਼ਾਟ ਤੁਸੀਂ ਯੂਜ਼ ਨਾ ਕਰੋ। ਕਾਪੀਰਾਈਟ ਦੇ ਇਸ਼ੂ ਤੋਂ ਬਚਣ ਦੇ ਲਈ ਤੁਸੀਂ ਆਪਣੀ ਜੋ ਫੁਟੇਜ ਯੂਜ਼ ਕਰਨੀ ਆ, ਉਹ ਖੁਦ ਸ਼ੂਟ ਕਰ ਸਕਦੇ ਹੋ, ਆਪਣੀ ਵੀਡੀਓ ਸ਼ੂਟ ਕਰ ਸਕਦੇ ਹੋ, ਜਾਂ ਹੋਰ ਜੋ ਤੁਸੀਂ B roll, E roll add ਕਰਨੀ ਆ, ਉਹ ਤੁਸੀਂ ਖੁਦ ਸ਼ੂਟ ਕਰ ਸਕਦੇ ਹੋ, ਜਾਂ ਫਿਰ ਫ੍ਰੀ ਟੂ ਯੂਜ਼ ਜੋ ਫੁਟੇਜ ਹੁੰਦੀਆਂ ਉਹਨਾਂ ਦਾ ਸਹੀ ਲਾਇਸੈਂਸ ਲੈ ਸਕਦੇ ਹੋ, ਬਾਏ ਕਰ ਸਕਦੇ ਹੋ ਤੁਸੀਂ। ਜੇ ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਬੈਕਗ੍ਰਾਉਂਡ ਮਿਊਜ਼ਿਕ ਯੂਜ਼ ਕਰਦੇ ਹੋ, ਤਾਂ ਉਹਨੂੰ ਫ੍ਰੀ ਮਿਊਜ਼ਿਕ ਲਾਇਬ੍ਰੇਰੀ ਤੋਂ ਲੈ ਸਕਦੇ ਹੋ, ਜਿਵੇਂ YouTube ਦੀ ਆਡੀਓ ਲਾਇਬ੍ਰੇਰੀ ਆ, ਉੱਥੋਂ ਵੀ ਤੁਸੀਂ ਮਿਊਜ਼ਿਕ ਲੈ ਸਕਦੇ ਹੋ। ਹੋਰਾਂ ਦੇ ਕੰਟੈਂਟ ਨੂੰ ਜੇ ਤੁਸੀਂ ਆਪਣੀ ਵੀਡੀਓ ਵਿੱਚ ਐਡ ਕਰਨਾ ਚਾਹੁੰਦੇ ਹੋ, ਤਾਂ ਉਹਨੂੰ ਫੇਅਰ ਯੂਜ਼ ਦੇ ਅੰਡਰ ਹੀ ਐਡ ਕਰੋ, ਜਿੱਦਾਂ ਕਿ ਤੁਸੀਂ ਐਜੂਕੇਸ਼ਨ ਪਰਪਸ ਦੇ ਤੌਰ ਤੇ ਕਰ ਸਕਦੇ ਹੋ ਜਾਂ ਕਮੈਂਟਰੀ ਕਰਨ ਦੇ ਲਈ ਤੁਸੀਂ ਕਰ ਸਕਦੇ ਹੋ, ਮਤਲਬ ਐਜ਼ ਆ ਰੈਫਰੈਂਸ ਦੇ ਤੌਰ ਤੇ ਤੁਸੀਂ ਉਹਨੂੰ ਆਪਣੀ ਵੀਡੀਓ ਵਿੱਚ ਯੂਜ਼ ਕਰ ਸਕਦੇ ਹੋ। ਹੁਣ ਜਿਹੜੇ ਚੈਨਲ ਇਨਐਕਟਿਵ ਨੇ, ਜਿਨ੍ਹਾਂ ਵਿੱਚ ਤੁਸੀਂ ਕਾਫੀ ਟਾਈਮ ਤੋਂ ਵੀਡੀਓਜ਼ ਨਹੀਂ ਅਪਲੋਡ ਕੀਤੀਆਂ, ਉਹਨਾਂ ਦਾ ਕਿਆ ਕੀਤਾ ਜਾਵੇ? ਸੋ ਉਹਨਾਂ ਦੇ ਲਈ ਵੀ ਸੋਲਿਊਸ਼ਨ ਆ, ਤੁਸੀਂ ਉਹਨਾਂ ਵਿੱਚ ਹਫਤੇ ਵਿੱਚ ਇੱਕ ਵੀਡੀਓਜ਼, ਪੂਰੇ ਹਫਤੇ ਵਿੱਚ ਘੱਟੋ ਘੱਟ ਇੱਕ ਵੀਡੀਓ ਤਾਂ ਤੁਸੀਂ ਪਾ ਹੀ ਸਕਦੇ ਹੋ, ਤਾਂ ਕਿ ਤੁਹਾਡਾ ਚੈਨਲ ਇਨਐਕਟਿਵ ਨਾ ਹੋਵੇ। ਜਾਂ ਫਿਰ ਤੁਸੀਂ ਸ਼ਾਰਟ ਵੀਡੀਓ ਬਣਾ ਕੇ ਵੀ ਅਪਲੋਡ ਕਰ ਸਕਦੇ ਹੋ ਇੱਕ ਜਾਂ ਦੋ ਮਿੰਟ ਦੀ। ਜੇ ਇੰਨਾ ਵੀ ਨਹੀਂ ਹੋ ਸਕਦਾ, ਤਾਂ ਤੁਸੀਂ ਘੱਟੋ ਘੱਟ ਉਸ ਚੈਨਲ ਉੱਤੇ ਲਾਈਵ ਹੋ ਜਾਇਆ ਕਰੋ ਥੋੜਾ ਟਾਈਮ ਲਈ। ਲਾਈਵ ਹੋਣ ਨਾਲ ਥੋੜਾ ਤੁਹਾਡਾ ਚੈਨਲ ਆ ਜੋ ਐਕਟਿਵ ਰਹੇਗਾ। ਸੋ ਇਹ ਸੀ YouTube ਦੀ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਵਾਲੀ ਸਭ ਤੋਂ ਵੱਡੀ ਅਪਡੇਟ ਦੇ ਨਿਯਮ ਤੇ ਉਹਨਾਂ ਤੋਂ ਬਚਾਅ ਦੇ ਤਰੀਕੇ। ਸੋ ਜੇ ਤੁਸੀਂ ਇਹਨਾਂ ਤਰੀਕਿਆਂ ਨੂੰ ਫੋਲੋ ਕਰੋਗੇ, ਤਾਂ ਤੁਹਾਡੇ ਚੈਨਲ ਨੂੰ ਕੋਈ ਨੁਕਸਾਨ ਨਹੀਂ ਹੋਵੇਗਾ ਤੇ ਤੁਹਾਡਾ ਚੈਨਲ ਹੋਰ ਜ਼ਿਆਦਾ ਗਰੋ ਕਰੇਗਾ। ਸੋ ਜੇ ਤੁਹਾਨੂੰ ਇਹ ਵੀਡੀਓ ਇਨਫੋਰਮੇਟਿਵ ਲੱਗੀ ਹੋਵੇ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨੀਚੇ ਕਮੈਂਟ ਕਰਕੇ ਦੱਸਿਓ ਕਿ ਮੈਂ YouTube ਨਾਲ ਰਿਲੇਟਡ ਹੋਰ ਕਿਹੜੇ ਵਿਸ਼ੇ ਉੱਤੇ ਵੀਡੀਓ ਬਣਾਵਾਂ। ਤੇ ਮੈਂ YouTube ਤੇ ਇਹੋ ਜਿਹੀਆਂ ਵੀਡੀਓਜ਼ ਲਿਆਉਂਦਾ ਰਹਿੰਦਾ, ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਬੈਲ ਨੂੰ ਔਨ ਕਰ ਲਓ, ਤਾਂ ਕਿ ਮੇਰੀ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਮਿਲਦੇ ਹਾਂ ਕੱਲ ਇੱਕ ਹੋਰ ਨਵੀਂ ਵੀਡੀਓ ਵਿੱਚ, ਇੱਕ ਹੋਰ ਨਵੇਂ ਬਲੌਗ ਵਿੱਚ। ਉਦੋਂ ਤੱਕ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਸਲਾਮਤ ਰੱਖੇ। God bless you all.